ਜੇ ਕਹਣਾ ਸੇ ਕੀ ਲੱਗਦਾ ਸੀ ਜਿਹੜੇ ਲੱਗੇ ਦੀ ਦਿੱਤੀ ਮੈਂ ਜੀ ਸਵਿੰਦਰ ਸਿੰਘ ਸਾਹਿਬ ਦਾ ਸਰਪੰਚਾ ਜੀ ਪ੍ਰਿੰਸੀਪਲ ਦਾ ਛੋਟਾ ਭਰਾ ਹੈ ਜੀ ਸਾਡਾ ਪੁੱਤਰਾ ਲੱਗਦਾ ਸੀ ਜਿਹੜਾ ਕਿ ਆਸਟ੍ਰੇਲੀਆ ਵਿੱਚ ਕੁਛ ਸਮਾਂ ਪਹਿਲਾਂ ਗਿਆ ਸੀ ਉਹਨਾਂ ਦਾ ਉੱਥੇ ਚਾਨਚੱਕੀ ਟਰੱਕ ਪਲਟ ਗਿਆ ਤੇ ਜਿਹੜਾ ਇਹ ਕਰਕੇ ਉਹਨਾਂ ਦੀ ਡੈਥ ਹੋ ਗਈ ਜੇ ਉਸ ਉਸ ਵਾਸਤੇ ਆਹੇ ਸਾਰਾ ਪਰਿਵਾਰ ਹਰ ਇੱਕ ਨੂੰ ਸੰਯੋਗ ਦੇਣ ਦੀ ਬੇਨਤੀ ਕਰਦਾ ਹੈ ਕਿਉਂਕਿ ਦੁੱਖ ਦੀ ਘੜੀ ਵਿੱਚ ਦੁੱਖ ਵੰਡਿਆ ਦੁੱਖ ਵੰਡਿਆ ਜਾਂਦਾ ਆਉਣਾ ਸਮਝ ਲੈਣਾ ਕਿ ਸ਼ਾਂਤੀ ਨਾ ਬਤੀਤ ਹੋ ਜੇ ਸਾਰੇ ਸੱਜਣਾ ਮਹਿਤਰਾ ਸਨੇਆਂ ਨੂੰ ਇਹ ਬੇਨਤੀ ਕਰਦੇ ਆ ਕਿ ਹਰ ਇੱਕ ਦਾ ਪਰਿਵਾਰ ਸੁਖੀ ਵਸੇ ਖਾਸਾ ਵੈਗੁਰਜੀ ਕੀ ਫਤਹ ਕਿੰਨੀ ਕੁ ਮਸੀ ਬੱਚੇ ਦੀ ਤੇ ਉਮਰ ਸੀ 22 ਸਾਲ ਬੱਚੇ ਦੀ ਉਮਰ ਸੀ ਜੀ ਅੱਜ ਤੋਂ ਕੋਈ ਤਕਰੀਬਨ 5 ਸਾਲ ਪਹਿਲੋ ਗਿਆ ਸੀ ਪਲੱਸ 2 ਕਰਕੇ ਗਿਆ ਸੀ ਜੀ ਨਾ ਜੀ ਅਰਸ਼ਦੀਪ ਸਿੰਘ ਜੀ ਹਾਂ ਜੀ ਹਾਂ ਜੀ ਤੇ ਹੁਣ ਮਿਲ ਕੇ ਫੈਮਿਲੀ ਪਰਿਵਾਰ ਕੀ ਮੰਗਤਾਂ ਦੇ ਚ ਗਏ ਲੈਣ ਵਾਸਤੇ ਹੁਣ ਉਹਨਾਂ ਦਾ ਪਰਿਵਾਰ ਜਿਹੜਾ ਉਸ ਦਾ ਬਾਪ ਜਿਹੜਾ ਕਿ ਟੀਚਰ ਦੀ ਲੈਣ ਆ ਉਹ ਅਸਲੀ ਨੌਕਰੀ ਕਰਦੇ ਟੀਚਰ ਦੀ ਤੇ ਉਹ ਤੇ ਉਹਦੀ ਮੰਮੀ ਜਿਹੜੀ ਅਰਸ਼ ਦੇਵ ਦੀ ਆ ਉਹ ਆਸਟ੍ਰੇਲੀਆ ਗਏ ਨੇ ਜਾ ਕੇ ਹੁਣ ਜਿਹੜਾ ਵੀ ਕਾਰਵਾਈ ਉਹ ਕਾਰਵਾਈ ਪੂਰੀ ਕਰਕੇ ਉਸ ਤੋਂ ਬਾਅਦ ਤੇ ਜਦੋਂ ਆਉਣਗੇ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਲਿਖਿਆ ਜਾਊਗਾ ਟਕਣਾ ਖੱਡਿਆ ਪਿੰਡ ਰਾਮਪੁਰੇ ਵਿੱਚ ਕੀ ਇਹ ਘਟਨਾ ਹੋਈ ਆ ਨਾ ਨਾ ਲੱਗਦੀ ਤੇਸਟ ਇਹ ਸਾਡਾ ਸਾਡੇ ਪਰਿਵਾਰ ਦਾ ਸਾਡੇ ਹੱਥਾਂ ਚ ਹੀ ਪਲਿਆ ਛੋਟਾ ਛੋਟਾ ਜਿਹਾ ਸੀ ਤੇ ਪੜਾ ਲਿਖਾ ਕੇ ਜਿੱਤ ਤਰ੍ਹਾਂ ਲੋਕੀ ਬਾਹਰ ਜਾਂਦੇ ਉਤਰਾਂ ਹੀ ਇਹ ਵੀ ਬੱਚਾ ਬਹੁਤ ਇੰਟੈਲੀਜੈਂਟ ਸੀ ਇਹ ਆਸਟ੍ਰੇਲੀਆ ਪਰਸ ਦੇ ਵਿੱਚ ਇਹ ਆਪਣਾ ਪੜ੍ਹਾਈ ਪੂਰੀ ਕਰਕੇ ਤੇ ਆਪਦਾ ਕੰਮ ਕਰ ਰਿਆ ਸੀ ਤੇ ਟਰੱਕ ਚਲਾ ਰਿਆ ਸੀ ਟਰੱਕ ਦਾ ਟਾਇਰ ਫਟਣ ਨਾਲ ਮਤਲਬ ਐਡਾ ਸੋਹਣਾ ਨੌਜਵਾਨ ਜਿਹੜਾ ਨਾਲ ਹੀ ਟਰੱਕ ਨੂੰ ਅੱਗ ਲੱਗ ਗਈ ਤੇ ਇਹ ਬਹੁਤ ਦੁਖਦਾਈ ਘਟਨਾ ਤੇ ਸਾਡੇ ਸਾਰੇ ਇਲਾਕੇ ਦੇ ਵਿੱਚ ਇਹ ਸੋਗ ਦੀ ਲਹਿਰ ਜਿਹੜੀ ਆ ਉਹ ਫੈਲੀ ਪਈ ਆ ਕਿਉਂਕਿ ਸਾਡੇ ਹੱਥਾਂ ਸਾਰਿਆਂ ਦੇ ਪਲਿਆ ਤੇ ਜਵਾਨ ਹੋਇਆ ਤੇ ਬਾਹਰ ਗਿਆ ਬਹੁਤ ਮਾਰੀ ਘਟਨਾ ਹੋਈ ਆ ਤੇ ਸਾਰਾ ਖੈਰੇ ਪਰਿਵਾਰ ਨੂੰ ਕੀ ਸਾਨੂੰ ਸਾਰਿਆਂ ਨੂੰ ਇਸ ਚੀਜ਼ ਦਾ ਬੜਾ ਦੁੱਖ ਆ ਜਿਹੜਾ ਨਾਂ ਪੂਰਾ ਹੋਣ ਵਾਲਾ ਘਾਟਾ ਪਿਆ ਸੰਜੀ ਉਹਦੇ ਗੇੜਬੜੀ ਵਸ ਕੀਤੀ ਸੀ ਕਿੱਥੇ ਉੱਥੇ ਉਹਦੇ ਮਾਤਾ ਪਿਤਾ ਵੀ ਚਲੇ ਗਏ ਨੇ ਜੀ ਹਜੇ ਡੀਐਨਏ ਟੈਸਟ ਹੋਊਗਾ ਕਿਉਂਕਿ ਬਰਨ ਹੋ ਗਈ ਆ ਟਰੱਕ ਦੇ ਵਿੱਚ ਬੋਡੀ ਤੇ ਜੋ ਉਹਨਾਂ ਸਰਕਾਰਾਂ ਦੇ ਰੂਲ ਨੇ ਉਹ ਉਸੇ ਤਰੀਕੇ ਦੇ ਨਾਲ ਉਹ ਡੀਐਨਏ ਕਰਕੇ ਤੇ ਪਰਿਵਾਰ ਦੇ ਹਵਾਲੇ ਜਿਹੜੀ ਆ ਬੋਡੀ ਕਰਨਗੇ ਤੇ ਫਿਰ ਇਸ ਕਰਕੇ ਬੰਨ੍ਹ ਹੋਈ ਕਰਕੇ ਸਰਕਾਰ ਜਿਹੜਾ ਉੱਥੇ ਹੀ ਹੋਊਗਾ ਤੇ ਬਾਕੀ ਪਰਿਵਾਰ ਜਿਹੜਾ ਇੱਥੇ ਆ ਤੇ ਭੋਗ ਜਿਹੜਾ ਇੱਥੇ ਪਾਈ ਜਾਣਗੇ